ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਸੰਤੁਸ਼ਟੀ ਕੀ ਹੁੰਦੀ ਆ? ਇੱਕ ਵਾਰੀ ਇੱਕ ਲੇਖਕ ਚੰਡੀਗੜ੍ਹ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਉਹ ਯੂਨੀਵਰਸਿਟੀ ਜਾਂਦਾ ਆ। ਉੱਥੋਂ ਜਦੋਂ ਵਾਪਸ ਆ ਰਿਹਾ ਸੀ ਤਾਂ ਉਹ ਆਪ ਦੱਸਦਾ ਆ ਕਿ ਉੱਥੇ ਇੱਕ ਔਰਤ ਕੁਝ ਮੰਗ ਰਹੀ ਸੀਗੀ। ਸਿਆਣੀ ਸੀ, ਬਜ਼ੁਰਗ ਸੀ ਤੇ ਇਸ ਚੀਜ਼ ਨੇ ਕਹਿੰਦਾ ਮੇਰਾ ਧਿਆਨ ਖਿੱਚਿਆ। ਪਰ ਫਿਰ ਵੀ ਕਹਿੰਦਾ ਮੈਂ ਕਈ ਵਾਰ ਜਿਹੜੇ ਮੰਗਦੇ ਹੁੰਦੇ ਉਹਨਾਂ ਨੂੰ ਮੈਂ ਕੋਲੋਂ ਲੰਘ ਜਾਂਦਾ ਹੁੰਦਾ। ਪਰ ਇਹਨੇ ਇੱਕ ਹੋਰ ਗੱਲ ਤੋਂ ਵੀ ਧਿਆਨ ਖਿੱਚਿਆ। ਉਹ ਇਹ ਸੀ ਕਿ ਉਹਦੇ ਇੱਕ ਹੱਥ ਦੇ ਵਿੱਚ 5 ਰੁਪਏ ਦਾ ਸਿੱਕਾ ਸੀ ਤੇ ਇੱਕ ਹੱਥ ਦੇ ਵਿੱਚ ਇੱਕ ਬਿਸਕੁਟ ਦਾ ਖਾਲੀ ਰੈਪਰ, ਉਹ ਕਾਗਜ਼ ਸੀਗਾ। ਮੈਂ ਸੋਚਦਾ ਸੀ ਕਿ ਇਹ ਇਸ ਤਰ੍ਹਾਂ ਇਵੇਂ ਫੜ ਕੇ ਕਿਉਂ ਬੈਠੀ ਆ। ਫਿਰ ਮੈਂ ਉਸ ਦੇ ਕੋਲ ਗਿਆ, ਉਹਨੂੰ ਪੁੱਛਿਆ ਵੀ ਮਾਤਾ, ਕੀ ਚਾਹੀਦਾ? ਉਹ ਕਹਿੰਦੀ 5 ਰੁਪਈਏ। ਉਹਨੇ ਪੁੱਛਿਆ ਕਿ ਉਹ ਕੀ ਕਰਨੇ 5 ਰੁਪਏ? ਮੁਸਕਰਾ ਕੇ ਪੁੱਛਿਆ ਤਾਂ ਉਹ ਕਹਿੰਦੀ ਕਿ ਮੈਂ ਬਿਸਕੁਟ ਲੈਣੇ ਆ, ਇੱਕ ਪੈਕਟ ਬਿਸਕੁਟ, ਮੇਰੇ ਕੋਲ 5 ਰੁਪਈਏ ਹੈਗੇ ਆ ਤੇ ਮੈਨੂੰ 5 ਰੁਪਏ ਹੋਰ ਚਾਹੀਦੇ ਆ, ਫਿਰ ਮੇਰਾ ਬਿਸਕੁਟ ਦਾ ਪੈਕਟ ਆ ਜਾਣਾ 10 ਰੁਪਏ ਦਾ। ਲੇਖਕ ਨੂੰ ਵਧੀਆ ਲੱਗਾ। ਉਹਨੇ ਆਪਣੀ ਜੇਬ ਦੇ ਵਿੱਚੋਂ 10ਾਂ ਦਾ ਨੋਟ ਕੱਢਿਆ। ਉਹਨੂੰ ਮਾਤਾ ਨੂੰ ਕਹਿੰਦਾ ਵੀ ਆਹ ਲਓ, ਵੀ ਤੁਸੀਂ ਆਪਣੇ 5 ਰੁਪਈਏ ਆਪਣੇ ਕੋਲ ਰੱਖ ਲਓ ਤੇ ਆਹ 10 ਰੁਪਏ ਦਾ ਤੁਸੀਂ ਬਿਸਕੁਟ ਦਾ ਪੈਕਟ ਲੈ ਲਓ। ਉਹ ਕਹਿੰਦੀ ਨਹੀਂ, ਮੈਨੂੰ 10 ਨਹੀਂ ਚਾਹੀਦੇ, ਮੈਨੂੰ 5 ਹੀ ਚਾਹੀਦੇ ਆ। ਲੇਖਕ ਬੜਾ ਹੈਰਾਨ ਹੋਇਆ। ਉਹਨੇ ਫਿਰ ਕਿਹਾ ਕਿ ਕੋਈ ਗੱਲ ਨਹੀਂ, ਵੀ ਤੁਸੀਂ ਰੱਖੋ ਆਪਣੇ ਕੋਲ, ਵੀ ਤੁਹਾਡੇ ਫਿਰ ਕਿਤੇ ਕੰਮ ਆਊਗੇ, ਵੀ ਤੁਸੀਂ ਜਿਹੜਾ ਇਹ ਆਪਣੇ 5 ਰੱਖ ਲਓ ਤੇ ਆਹ 10 ਦਾ ਤੁਸੀਂ ਪੈਕਟ ਲੈ ਲਓ ਬਿਸਕੁਟ ਦਾ। ਉਹ ਕਹਿੰਦੀ ਨਹੀਂ, ਜੇ ਤੁਹਾਡੇ ਕੋਲ 5 ਹੈਗੇ ਤਾਂ ਦੇ ਦਿਓ, ਨਹੀਂ ਤਾਂ ਰਹਿਣ ਦਿਓ। ਲੇਖਕ ਕਹਿੰਦਾ ਕਿ ਨਹੀਂ, ਮੇਰੇ ਕੋਲ 5 ਤਾਂ ਨਹੀਂ ਹੈਗੇ, ਆ 10 ਹੀ ਆ। ਉਹ ਕਹਿੰਦੀ ਫਿਰ ਇੱਦਾਂ ਕਰੋ, 10 ਦੇ ਦਿਓ, ਆਹ 5 ਲੈ ਲਓ ਮੇਰੇ ਤੋਂ। ਉਹ ਮਾਤਾ ਜਿਹੜੀ ਆ ਉਹ 5 ਰੁਪਏ ਦੇ ਕੇ ਹੀ ਉਹਨੂੰ ਲੇਖਕ ਨੂੰ ਦੇ ਕੇ ਹੀ ਹਟੀ ਤੇ ਲੇਖਕ ਬੜਾ ਹੈਰਾਨ ਹੋਇਆ ਇਸ ਘਟਨਾ ਤੋਂ। ਉਸਨੇ ਆਪਣੇ ਕਿਤਾਬ ਦੇ ਵਿੱਚ ਵੀ ਉਸ ਦਾ ਜ਼ਿਕਰ ਕੀਤਾ। ਉਹ ਕਹਿੰਦਾ ਕਿ ਸੰਤੁਸ਼ਟੀ ਸ਼ਬਦ ਸੁਣਿਆ ਤਾਂ ਬਹੁਤ ਵਾਰੀ ਸੀ, ਪਰ ਮਾਤਾ ਨੇ ਮੈਨੂੰ ਚੰਗੀ ਤਰ੍ਹਾਂ ਸਮਝਾਤਾ ਕਿ ਸੰਤੁਸ਼ਟੀ ਕੀ ਹੁੰਦੀ ਆ।
ਸੰਤੁਸ਼ਟੀ ਛੋਟਾ ਜਿਹਾ ਸ਼ਬਦ ਆ, ਪਰ ਇਹਦੇ ਮਾਇਨੇ ਬਹੁਤ ਤਕੜੇ ਆ। ਅਸੀਂ ਕੁਛ ਵੀ ਜ਼ਿੰਦਗੀ ਦੇ ਵਿੱਚ ਅਚੀਵ ਕਰਦੇ ਰਹਿੰਦੇ ਹਾਂ, ਪਾਉਂਦੇ ਰਹਿੰਦੇ ਹਾਂ ਅਤੇ ਪਰਮਾਤਮਾ ਦੇ ਅੱਗੇ ਵੀ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਉਹ ਰੱਖਦੇ ਰਹਿੰਦੇ ਹਾਂ, ਪਰ ਸਾਨੂੰ ਕਦੇ ਸੰਤੁਸ਼ਟੀ ਨਹੀਂ ਹੁੰਦੀ ਹੈਗੀ। ਗਾਹਾਂ ਤੇ ਗਾਹਾਂ, ਹੋਰ ਤੇ ਹੋਰ, ਸਾਨੂੰ ਕੁਛ ਨਾ ਕੁਛ ਚਾਹੀਦਾ ਹੀ ਹੁੰਦਾ। ਸੰਤੁਸ਼ਟੀ ਅਗਰ ਆ ਜਾਵੇ, ਫਿਰ ਸਾਨੂੰ ਧੰਨਵਾਦ ਨਿਕਲਦਾ ਸਾਡੇ ਮੂੰਹ ਤੋਂ, ਫਿਰ ਸਾਡੇ ਕੋਲ ਮੰਗਾਂ ਨਹੀਂ ਹੁੰਦੀਆਂ। ਰੱਬ ਦੇ ਘਰ ਦੇ ਵਿੱਚ ਫਿਰ ਅਸੀਂ ਮੰਗਦੇ ਨਹੀਂ ਹੁੰਦੇ। ਅਸੀਂ ਜੋ ਰੱਬ ਨੇ ਦਿੱਤਾ ਹੈ, ਅਸੀਂ ਉਹਦਾ ਧੰਨਵਾਦ ਕਰਦੇ ਹੁੰਦੇ ਹਾਂ, ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਜੋ ਸਾਨੂੰ ਮਿਲਿਆ ਹੋਇਆ। ਅਤੇ ਜਦੋਂ ਸੰਤੁਸ਼ਟੀ ਨਹੀਂ ਹੈਗੀ, ਫਿਰ ਹਮੇਸ਼ਾ ਅਸੀਂ ਮੰਗਦੇ ਰਹਿੰਦੇ ਹਾਂ, ਚਾਹੇ ਉਹ ਰੱਬ ਕੋਲ ਹੋਵੇ, ਚਾਹੇ ਦੁਨਿਆਵੀ ਹੋਵੇ। ਤੁਸੀਂ ਵੈਸੇ ਵੀ ਕਿਸੇ ਨੂੰ ਕੁਛ ਦਾਨ ਦਿਓ, ਅਗਲਾ ਹੋਰ ਮੰਗੇਗਾ। ਅਗਲਾ ਕਹੇਗਾ ਨਹੀਂ, ਆਹ ਨਹੀਂ, ਆਹ ਚਾਹੀਦਾ। ਬਹੁਤ ਘੱਟ ਬੰਦੇ ਹੁੰਦੇ ਜਿਹੜੇ ਕਹਿੰਦੇ ਕਿ ਨਹੀਂ, ਠੀਕ ਹੈ, ਸਰ ਗਿਆ ਜੀ, ਉਸ ਮਾਤਾ ਵਰਗੇ। ਸੋ ਇਸ ਕਰਕੇ ਜੋ ਹੈ ਉਹਦੇ ਵਿੱਚ ਸੰਤੁਸ਼ਟ ਰਹਿਣਾ ਸਿੱਖੀਏ। ਇਹੀ ਜ਼ਿੰਦਗੀ ਦਾ ਅਸਲੀ ਫਾਰਮੂਲਾ ਆ, ਇਹੀ ਸੰਤੁਸ਼ਟੀ ਦਾ ਅਸਲੀ ਮਤਲਬ ਆ। Thank you, love you all.